ਇੱਕ ਅੰਧ ਇੱਕ ਮਿੰਟ, ਇੱਕ ਇੱਕ ਅੰਧ ਵਿਸ਼ਵਾਸ ਤੇ ਅਨਪੜ੍ਹਤਾ ਜ਼ਿਆਦਾ ਵਧਣ ਦੇ ਕਾਰਨ ਇਹ ਵੀ ਹੋ ਰਿਹਾ ਨਾ ਕਿ ਅ, ਲੋਕ ਡਾਕਟਰਾਂ ਤੋਂ ਇਲਾਜ ਕਰਾਉਣ ਦੀ ਬਜਾਏ ਤਾਂ ਇਹ ਪਖੰਡੀ ਬਾਬਿਆਂ ਦੇ ਕੋਲੇ ਤੁਰੇ ਫਿਰਦੇ।
ਬਾਬਾ ਜੀ, ਆ ਤੀਜੀ।
ਵੇਖੋ ਜੀ, ਸ਼ਿਵਨਾਥ ਵਾਲਾ ਜਿਹੜਾ ਹੈਗਾ ਮੋਗੇ ਵਾਲਾ ਬਾਬਾ, ਇਹਦੇ ਨਾਲ ਸਾਡਾ ਸ਼ਾਂਤੀਪੂਰਵਕ ਨਿਬੜਿਆ। ਮੈਂ ਕੱਲ ਵੀ ਬੇਨਤੀ ਕੀਤੀ ਹੈ, ਇਹਦੇ ਖਿਲਾਫ ਜਿਹੜੀਆਂ ਚੌਦਾਂ ਪੰਦਰਾਂ ਦਰਖਾਸਤਾਂ ਆਈਆਂ, ਉਹ ਲੋ ਇਹ ਕਹਿੰਦਾ ਵੀ ਮੇਰੇ ਜਿਹੜੇ ਅਕਾਊਂਟ ਹੈ ਉਹ ਫਰਾਡ ਹੈ, ਫਰਾਡ ਮੇਰੇ ਅਕਾਊਂਟ ਅਕਾਊਂਟ ਖੋਲ ਕੇ ਜਾਂ ਆਪਣੇ ਅਕਾਊਂਟਾਂ ਦੇ ਫਰਾਡ ਮੇਰੇ ਨਾਂ ਤੇ ਪੈਸਾ ਪਵਾ ਰਹੇ ਆ। ਅਸੀਂ ਮੰਨ ਲੈਂਦੇ ਆ, ਮੈਂ ਉੱਥੇ ਵੀ ਗੱਲ ਕੀਤੀ ਸੀ, ਪਰ ਜਿਨ੍ਹਾਂ ਲੋਕਾਂ ਨੇ ਇਹਨੂੰ ਬਾਏ ਹੈਂਡ ਪੈਸਾ ਦਿੱਤਾ ਹੈ ਪੰਜਾਹ ਪੰਜਾਹ ਹਜ਼ਾਰ ਲੱਖਾਂ ਰੁਪਈਆ, ਉਹ ਲੋਕਾਂ ਦਾ ਪੈਸਾ ਕੁਛ ਦਾ ਇਹਨਾਂ ਨੇ ਮੋੜਤਾ। ਸਾਡੀ ਜਿਹੜੀ ਗੱਲ ਹੋਈ ਸੀ ਸ਼ਾਂਤੀਪੂਰਵਕ, ਮੈਨੂੰ ਲੋਕੀ ਕਮੈਂਟ ਕਰ ਰਹੇ ਆ ਜਾਂ ਹੰਸਰਾਜ ਜੀ ਕੈਨੇਡਾ 'ਚ ਬੈਠੇ ਉਹ ਕਹਿ ਰਹੇ ਆ ਜੀ ਭਾਈ ਸਾਹਿਬ ਨੇ ਖਣੀ ਪੈਸੇ ਬਣਾਉਣ ਦੇ ਮਾਰਿਆਂ ਨੇ ਕੀਤਾ, ਮੇਰੇ ਤਾਂ ਅਕਾਊਂਟ ਚੈੱਕ ਕਰਾ ਲਓ। ਵੇਖੋ, ਮੈਂ ਤੇ ਇੱਕ ਗੁਰੂ ਘਰ ਦਾ ਕੀਰਤਨੀਆ ਸਿੰਘ ਆ, ਮੈਂ ਤੇ ਪਤਾ ਨਹੀਂ ਕਿੰਨੇ ਕੁ ਕੀਰਤਨ ਦੇ ਪ੍ਰੋਗਰਾਮ ਛੱਡ ਕੇ ਮੈਂ ਪੰਜਾਬ ਲਈ ਤੁਰਿਆ, ਪਖੰਡਵਾਦ ਨੂੰ ਖਤਮ ਕਰਨ ਲਈ ਤੁਰਿਆ। ਸੋ ਇਹ ਇਹ ਜਿਹੜਾ ਸ਼ਾਂਤੀਪੂਰਵਕ ਹੋਇਆ ਸੀ ਮੋਗੇ ਬਹਿ ਕੇ, ਕਿਉਂਕਿ ਇਹਨੂੰ ਧਮਕੀਆਂ ਆ ਰਹੀਆਂ ਸੀ, ਇਹ ਵੀਡੀਓ ਪਾ ਰਿਹਾ ਸੀ ਜੇ ਮੈਨੂੰ ਮਾਰਤਾ ਕਿਸੇ ਨੇ ਮਰ ਗਿਆ ਤੇ ਭਾਈ ਮਨਪ੍ਰੀਤ ਸਿੰਘ ਦਾ ਨਾਂ ਆ ਜਾਊਗਾ। ਸੋ ਪ੍ਰਸ਼ਾਸਨ ਨੇ ਮੈਨੂੰ ਸਹਿਮਤੀ ਨਾਲ ਵੀ ਭਾਈ ਸਾਹਿਬ ਜੀ ਜੇ ਆਪਣੇ ਕੰਮਾਂ ਤੋਂ ਇਹ ਤੋਬਾ ਕਰਦਾ, ਪਖੰਡਵਾਦ ਨੂੰ ਬੜਾਵਾ ਨਹੀਂ ਦਿੰਦਾ, ਖਤਮ ਕਰਦਾ, ਸੋ ਇਹ ਜਿਹੜਾ ਰਾਜੀਨਾਮਾ ਚਲੋ ਕਰ ਲੈਣਾ ਚਾਹੀਦਾ। ਅਸੀਂ ਸ਼ਾਂਤੀਪੂਰਵਕ ਹੀ ਚੱਲੇ ਆ, ਕੋਈ ਸਾਡਾ ਦੁਸ਼ਮਣ ਨਹੀਂਗਾ, ਸਾਡੀ ਕੋਈ ਲੜਾਈ ਬੰਦੇ ਨਾਲ ਨਹੀਂ, ਧਰਮ ਨਾਲ ਨਹੀਂ, ਸਾਡੀ ਲੜਾਈ ਹੈ ਪਖੰਡ ਨਾਲ।
ਇੱਕ ਇੱਕ ਇਹਨਾਂ ਦੀ ਯੂਨੀਅਨ ਬਣੀ ਹੋਈ ਹੈ, ਯੂਨੀਅਨ ਜਿਹੜੀ ਆਪਾਂ ਕਹਿੰਦੇ ਪੰਜਾਬ ਲੈਵਲ ਤੇ ਇਹਨਾਂ ਨੇ, ਹਨਾ, ਤਾਂ ਤੁਹਾਡੀ ਕੋਈ ਇਹਨਾਂ ਦੀ ਯੂਨੀਅਨ ਨਾਲ ਵੀ ਕੋਈ ਗੱਲਬਾਤ ਹੋਈ ਹੈ ਕਿ ਅੱਜ ਤੁਸੀਂ ਠੀਕ ਹੈ ਗੱਦੀ ਲਾਓ, ਠੀਕ ਹੈ, ਪਰ ਜਿਹੜਾ ਅ, ਸਿਰ ਘੁਮਾਉਣਾ ਜਾਂ ਉੱਥੇ ਨੱਚਣਾ ਜਾਂ ਕਿਸੇ ਨੂੰ ਕਹਿਣਾ ਵੀ ਟ੍ਰੀਟਮੈਂਟ ਤਾਂ ਡਾਕਟਰ ਤੋਂ ਕਰਾਉਣ ਦੀ ਲੋੜ ਨਹੀਂ ਸਾਡੇ ਕੋਲੇ, ਇਹ ਚੀਜ਼ ਨੂੰ ਠੱਲ ਪਾਉਣਾ ਆਪ ਹੀ ਉਹ।
ਨਹੀਂ, ਮੈਂ ਉਹ ਉਹੀ ਉਹੀ ਗੱਲ ਕਰ ਰਿਹਾ ਵੀ ਜਿਹੜੇ ਇਹ ਸ਼ਿਵਨਾਥ ਨੇ, ਮਤਲਬ ਸ਼ਿਵਨਾਥ ਜਿਹੜਾ ਇਹਨੇ ਸਾਡੇ ਨਾਲ ਪ੍ਰਣ ਕੀਤਾ, ਉਹ ਲਿਖਤੀ ਤੌਰ ਤੇ ਵੀ ਸਾਡੇ ਕੋਲ ਸਬੂਤ ਹੈ ਵੀ ਜਿਹੜੀਆਂ ਭਾਈ ਸਾਹਿਬ ਦੀਆਂ ਮੁਹਿੰਮਾਂ ਦੀਆਂ ਹਦਾਇਤਾਂ ਅਸੀਂ ਪਾਲਣਾ ਕਰਾਂਗੇ। ਪਰ ਉਸ ਤੋਂ ਨਾ ਇਹਨੇ ਕਿਹਾ ਵੀ ਅਸੀਂ ਵੀਡੀਓ ਵੀ ਨਹੀਂ ਪਾਉਂਦੇ, ਵੀ ਕਿਉਂ ਵੀਡੀਓ ਪ੍ਰਮੋਟ ਹੋ ਕੇ ਲੋਕਾਂ 'ਚ ਮੈਸੇਜ ਗਲਤ ਜਾਂਦਾ। ਇਹਨੇ ਅਗਲੇ ਦਿਨ ਫਿਰ ਵੀਡੀਓ ਪਾਈ। ਹੁਣ ਅਸੀਂ ਤਿੱਖਾ ਸੰਘਰਸ਼ ਕਰਾਂਗੇ, ਇਹ ਕੋਈ ਬਖਸ਼ਿਆ ਥੋੜ੍ਹਾ ਜਾਊਗਾ। ਇਹ ਨਹੀਂ ਮਤਲਬ ਹੁੰਦਾ ਵੀ ਜੇ ਹਦਾਇਤ ਨੂੰ ਅਸੀਂ ਪ੍ਰਵਾਨ ਕਰਕੇ ਤੇ ਬਾਅਦ ਵਿੱਚ ਫਿਰ ਵੀਡੀਓ, ਉਹ ਪਤਾ ਨਹੀਂ ਪੰਜ ਸੱਤ ਬੀਬੀਆਂ ਖਰੀਦੀਆਂ ਹੋਈਆਂ ਜਾਂ ਕਿਵੇਂ ਆ, ਉਹ ਬਜ਼ੁਰਗ ਬੀਬੀਆਂ, ਠੀਕ ਹੈ। ਪਹਿਲਾਂ ਤਾਂ ਉਹਨਾਂ ਦੇ ਘਰਦਿਆਂ ਨੂੰ ਅਸੀਂ ਲਾਹਨਤਾਂ ਪਾਉਣੇ ਆ ਵੀ ਵੱਡੇ ਵੱਡੇ ਹਸਪੀਟਲਾਂ 'ਚੋਂ ਜਿਹੜੇ ਲੋਕ ਬੇਇਲਾਜ ਤੁਰੇ ਆਉਂਦੇ ਆ ਵੀ ਉਹਨਾਂ ਦਾ ਇਲਾਜ ਹੀ ਕੋਈ ਨਹੀਂ, ਤੇ ਇਹ ਕਹਿੰਦੇ ਅਸੀਂ ਇਲਾਜ ਕਰ ਦਿੰਦੇ ਆ। ਹੁਣ ਇੱਕ ਪਾਸੇ ਸ਼ਿਵਨਾਥ ਮੈਨੂੰ ਕਹਿੰਦਾ ਵੀ ਮਨਪ੍ਰੀਤ ਸਿੰਘ ਖਾਲਸਾ ਜੀ ਮੇਰੇ ਭਰਾ ਹੈ, ਚਲੋ ਬੁੜੀ ਆ ਜਾਂ ਬੰਦਾ, ਮੈਨੂੰ ਇਸ ਬਾਰੇ ਨਹੀਂ, ਮੈਂ ਚੱਲ ਮੈਂ ਉਹਦਾ ਭਰਾ ਮੰਨ ਲਿਓ। ਹੁਣ ਮੈਂ ਤਾਂ ਸ਼ਿਵਨਾਥ ਨੂੰ ਕਹਿਣਾ ਚਾਹੁੰਦਾ ਵੀ ਤੇਰਾ ਭਰਾ ਇੱਕ ਮੈਂਟਲੀ ਅਪਸੈਟ ਬੱਚਾ ਸਾਡੇ ਕੋਲੇ ਬਹੁਤ ਆ ਬੱਚੇ, ਅਸੀਂ ਉਹਨੂੰ ਲੈ ਕੇ ਆਵਾਂਗੇ ਤੇਰੀ ਗੱਦੀ ਤੇ, ਤੇ ਇਹ ਨਾ ਹੋਵੇ ਆਪਦੇ ਭਰਾ ਦੀ ਫਿਰ ਪਿੱਠ ਲਵਾ ਦੀ, ਤੇ ਜੇ ਉੱਥੋਂ ਨਾ ਸਹੀ ਹੋਇਆ ਉਹ, ਤੇ ਜਿਵੇਂ ਤੂੰ ਮਸ਼ਹੂਰੀਆਂ ਫੇਰ ਕਰ ਰਹੀ ਹੈ, ਪ੍ਰਮੋਟ ਵੀਡੀਓ ਲੋ ਬੁੜੀਆਂ ਤੋਂ ਬੁਲਵਾ ਰਹੀ ਹੈ ਵੀ ਸਾਡੇ ਆਹ ਇਲਾਜ ਹੋ ਗਏ, ਆਹ ਰੋਗ ਸਹੀ ਹੋ ਗਏ, ਤੇ ਜੇ ਕਿਤੇ ਉਹ ਬੱਚਾ ਸਹੀ ਨਾ ਹੋਇਆ ਤੇ ਫਿਰ ਤੇਰਾ ਜਿਹੜਾ ਮਾੜਾ ਮੋਟਾ ਕੰਮ ਚੱਲਦਾ ਵੀ ਠੱਪ ਕਰਾਵਾਂਗੇ, ਜਮਾਂ ਐਂਡ ਕਰਾਵਾਂਗੇ।
ਜਿਹੜੇ ਆਪਾਂ ਉਹ ਉਹ ਤੁਹਾਡੇ ਉਲਟ ਫਿਰ ਵੀ ਉਹਨੇ ਚਲੋ ਵੀਡੀਓ ਉਹਨੇ ਤੁਹਾਡੇ ਆਖਾਂ ਨਹੀਂ ਮੰਨਿਆ, ਪਰ ਜਿਹੜੇ ਇਹਨਾਂ ਦੇ ਹੈੱਡ ਹੈ, ਕੋਈ ਸਟੇਟ ਦਾ ਕੋਈ ਪ੍ਰਧਾਨ ਹੋਣਾ ਜਾਂ ਕੁਝ ਵੀ ਹੋਣਾ, ਤਾਂ ਤੁਸੀਂ ਉਹਨਾਂ ਨਾਲ ਕੋਈ ਮੁਲਾਕਾਤ ਹੋ ਰਹੀ ਹੈ ਕੋਈ? ਇਹ ਕੀ ਪਤਾ ਉਹਨਾਂ ਦੇ ਆਖੇ ਟਿਕ ਜਾਣ ਇਹ।
ਨਹੀਂ, ਮੈਂ ਉਹਦੇ ਨਹੀਂ ਉਹਦੇ ਲਈ ਮੈਂ ਨਾ ਬੇਨਤੀ ਕੀਤੀ ਸੀ, ਇੱਕ ਛੋਟੀ ਜਿਹੀ ਵੀਡੀਓ ਪਾਈ ਸੀ ਆਪਣੇ ਫੋਨ ਤੋਂ ਵੀ ਧਰਮ ਨਾਲ ਲੜਾਈ ਨਹੀਂ, ਬੰਦੇ ਨਾਲ ਲੜਾਈ ਨਹੀਂ, ਕਿਸੇ ਸਾਧੂ ਸੰਤ ਨਾਲ ਲੜਾਈ ਨਹੀਂ, ਸਾਰੀਆਂ ਗੱਦੀਆਂ ਮਾੜੀਆਂ ਨਹੀਂ, ਗੱਦੀ ਕੋਈ ਵੀ ਨਹੀਂ ਚਲੋ ਮਾੜੀ, ਕਿਉਂਕਿ ਫੋਟੋਆਂ ਲੱਗੀਆਂ ਸੰਤਾਂ ਫਕੀਰਾਂ ਦੀਆਂ ਜਾਂ ਗੁਰੂ ਦੇਵਤਿਆਂ ਦੀਆਂ।
ਅੱਛਾ ਜੀ। ਹੂੰ
ਸੋ ਲੜਾਈ ਪਖੰਡ ਦੀ ਹੈ। ਸੋ ਉਹਦੇ ਵਿੱਚ ਪੰਜਾਬ ਵਿੱਚ ਮੈਨੂੰ ਲੱਗਿਆ ਵੀ ਦੋ ਲੱਖ ਬਾਬਾ ਬੈਠਾ ਜਿਹੜੇ ਆ ਗੱਦੀਆਂ ਲਾਉਣ ਵਾਲੇ, ਔਰ ਦੋ ਲੱਖ ਵਿੱਚੋਂ ਮੈਂ ਕਹਿੰਦਾ ਪੰਜਾਹ ਹਜ਼ਾਰ ਚੰਗੇ ਸਾਧੂ ਵੀ ਹੋਣਗੇ ਜਿਹੜੇ ਰਾਤ ਨੂੰ ਬਹਿ ਕੇ ਬੰਦਗੀ ਵੀ ਕਰਦੇ ਆ, ਪਾਠ ਪੂਜਾ ਵੀ ਕਰਦੇ ਆ, ਉਹਨਾਂ ਨੂੰ ਮਰਜ਼ਾਦਾ ਬਾਰੇ ਪਤਾ ਵੀ ਹੈ।
ਹੂੰ ਹੂੰ
ਹੁਣ ਕੋਈ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਜਾਂ ਕੋਈ ਸਿਮਰਤੀਆਂ, ਵੇਦ, ਕੁਰਾਨ ਸ਼ਰੀਫ, ਰਮਾਇਣ, ਗੀਤਾ, ਕੋਈ ਗ੍ਰੰਥ ਨਹੀਂ ਕਹਿੰਦਾ ਵੀ ਆਹ ਪਖੰਡਵਾਦ ਕਰੋ। ਸੋ ਅਸੀਂ ਚਾਹੁੰਦੇ ਹਾਂ ਵੀ ਪੰਜਾਹ ਹਜ਼ਾਰ ਚੰਗੇ ਸਾਧੂਆਂ ਦੀ ਛਵੀ ਡੇਢ ਲੱਖ ਬਾਬਾ ਕਰ ਰਿਹਾ ਖਰਾਬ। ਸੋ ਅਸੀਂ ਆਉਣ ਵਾਲੇ ਦਿਨਾਂ 'ਚ ਪੰਜਾਬ ਲੈਵਲ ਤੇ ਮੀਟਿੰਗ ਕਰਾਂਗੇ, ਜਿਹਦੇ ਵਿੱਚ ਜਿੰਨੇ ਪੰਜਾਬ 'ਚ ਟਰਸਟ ਬਣੇ ਆ, ਇਹਨਾਂ ਦੇ ਆਗੂ ਹੈ, ਚੇਅਰਮੈਨ ਆ ਜਾਂ ਪ੍ਰਧਾਨ ਹੈ, ਉਹਨਾਂ ਨੂੰ ਬੁਲਾ ਕੇ ਤੇ ਅਸੀਂ ਉਹਨਾਂ ਤੋਂ ਮੈਂਸ਼ਨ ਕਰਾਵਾਂਗੇ ਵੀ ਜਿਹੜਾ ਇਹ ਮੁਹਿੰਮ ਦੀਆਂ ਹਦਾਇਤਾਂ ਉਹਨਾਂ ਦੀ ਪਾਲਣਾ ਕੀਤੀ ਜਾਵੇ, ਪਖੰਡਵਾਦ ਖਤਮ ਹੋਵੇ, ਜਾਂ ਸਿਰ ਘੁਮਾਉਣਾ, ਲੋਕਾਂ ਨੂੰ ਗੁੰਮਰਾਹ ਕਰਨਾ, ਅੰਧ ਵਿਸ਼ਵਾਸ 'ਚ ਪਾਉਣਾ, ਜੋ ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਹੈ ਉਹ ਤੇ ਚੱਲਿਆ ਜਾਵੇ। ਔਰ ਜਿਹੜੀ ਗੱਦੀ ਤੇ ਲੋਕਾਂ ਤੋਂ ਪੈਸਾ ਲਿਆ ਜਾਊਗਾ, ਠੱਗੀਆਂ ਮਾਰੀਆਂ ਜਾਣਗੀਆਂ। ਇੱਕ ਪੈਸਾ ਹੁੰਦਾ ਵੀ ਚਲੋ ਮੱਥਾ ਟੇਕਣਾ, ਨਮਸਕਾਰ ਕਰਨੀ, ਇੱਕ ਹੁੰਦਾ ਵੀ ਜਿਵੇਂ ਇਕੱਤੀ ਇਕੱਤੀ ਹਜ਼ਾਰ ਭੂਤਾਂ ਪ੍ਰੇਤਾਂ ਦਾ ਕਹਿ ਕੇ ਲੋਕ ਵੀ ਤੁਹਾਡੇ ਘਰੇ ਜਿੰਨ ਬੈਠਾ, ਤੁਹਾਡੇ ਘਰੇ ਆ। ਕਈ ਬਾਬੇ ਤਾਂ ਇਦਾਂ ਦੇ ਸਾਡੇ ਕੋਲ ਗੱਲਾਂ ਬਾਤਾਂ ਆ ਰਹੀਆਂ ਆ, ਮੁਕਤਸਰ ਏਰੀਏ ਦਾ, ਮੈਂ ਨਾਂ ਨਹੀਂ ਹਜੇ ਲਊਂ ਕਿਉਂਕਿ ਉਹ ਪਹਿਲਾਂ ਚੌਕਸ ਹੋ ਜਾਊਗਾ। ਉਹਨੇ ਸੋਨੇ ਦਾ ਲਾਲਚ ਦੇ ਕੇ ਪੱਚੀ ਲੱਖ ਰੁਪਏ ਦੀ ਠੱਗੀ ਮਾਰੀ ਹੈ ਇੱਕ ਪਰਿਵਾਰ ਨਾਲ, ਤੇ ਪਰਿਵਾਰ ਵਿੱਚ ਤਿੰਨ ਬੱਚੀਆਂ ਜੀ। ਸੋ ਇਸ ਕਰਕੇ ਵੀ ਇਹੋ ਜਿਹੇ ਲੋਕ ਆ ਜਿਹੜੇ ਉਹ ਚੰਗੇ ਸਾਧੂਆਂ ਦੀ ਛਵੀ ਖਰਾਬ ਕਰ ਰਹੇ। ਆਉਣ ਵਾਲੇ ਦਿਨਾਂ 'ਚ ਪੰਜਾਬ ਲੈਵਲ ਤੇ ਮੀਟਿੰਗ ਕਰਾਂਗੇ, ਇਹਨਾਂ ਦੇ ਟਰਸਟਾਂ ਦੇ ਆਗੂਆਂ ਪਾਸੋਂ ਹੀ ਉਹਨਾਂ ਦਾ ਬਾਈਕਾਟ ਕਰਾਵਾਂਗੇ ਜੀ।
ਤੁਹਾਡੇ ਨਾਲ ਸਮਰਥਨ ਦੇ ਵਿੱਚ ਭਾਨਾ ਸਿੱਧੂ ਹੋਰੀ ਆ ਰਹੇ ਨੇ, ਜਿਹੜੇ ਸੋਸ਼ਲ ਵਰਕਰ ਨੇ, ਤਾਂ ਕੀ ਤੁਹਾਨੂੰ ਸਿੱਖ ਜਥੇਬੰਦੀਆਂ ਦਾ ਵੀ ਕੋਈ ਸਮਰਥਨ ਮਿਲ ਰਿਹਾ ਇਸ ਕੰਮ 'ਚ?
ਹਾਂਜੀ ਹਾਂਜੀ। ਨਹੀਂ ਵੇਖੋ, ਇਹ ਤਾਂ ਹਰ ਇੱਕ ਸਿੱਖ ਦਾ ਹੀ ਫਰਜ਼ ਬਣਦਾ ਹੈ। ਮੈਂ ਕੋਈ ਵਿਊ ਵਾ ਲੈਣ ਵਾਸਤੇ ਨਹੀਂ ਅੱਗੇ ਆਇਆ, ਮੈਂ ਤਾਂ ਚਲੋ ਜੋ ਫਲਸਫਾ ਹੈ ਗੁਰੂ ਨਾਨਕ ਸਾਹਿਬ ਜੀ ਦਾ, ਮੈਂ ਕਹਿੰਦਾ ਵੀ ਪਖੰਡ ਉਦੋਂ ਖਤਮ ਹੋਣਾ ਜਦੋਂ ਹਰ ਸਿੱਖ ਦੇ ਘਰ ਵਿੱਚੋਂ ਆਵਾਜ਼ ਉੱਠੂਗੀ। ਤੇ ਪਰ ਅੱਜ ਆਵਾਜ਼ਾਂ ਉੱਠ ਰਹੀਆਂ, ਤੇ ਕੁਛ ਮੇਰੇ ਵੀਰ, ਕੁਛ ਮੇਰੀਆਂ ਭੈਣਾਂ ਤੇ ਉਹ ਬੜੀ ਬਦਤਮੀਜ਼ੀ ਨਾਲ ਬੋਲ ਵੀ ਰਹੀਆਂ, ਤੇ ਪਰ ਉਹ ਆਪ ਹੀ ਜਿਵੇਂ ਕਹਿ ਦਈਏ ਵੀ ਬੋਲ ਤਾਂ ਰਹੀਆਂ, ਪ੍ਰਮਾਤਮਾ ਉਹਨਾਂ ਨੂੰ ਆਪ ਹੀ ਠੋਕਰ ਮਾਰੀ ਜਾਂਦਾ। ਤੁਸੀਂ ਕਮੈਂਟ ਉਹਨਾਂ ਦੇ ਵੇਖ ਸਕਦੇ ਹੋ। ਤੋਂ ਮੈਂ ਕਿਸੇ ਨਾਲ ਲੜਨਾ ਨਹੀਂ, ਨਾ ਅੱਜ ਨਾ ਕੱਲ੍ਹ। ਤੇ ਜਥੇਬੰਦੀਆਂ ਬਹੁਤ ਸਾਰੀਆਂ ਨਾਲ ਹੈ, ਸਾਡੇ ਭਾਨਾ ਵੀਰ ਜੀ ਨਾਲ ਹੈ, ਤੇ ਇਹਨਾਂ ਟਰਸਟਾਂ ਦੇ ਆਗੂ ਆ ਦੀਪਕ ਸ਼ਾਹ ਜੀ ਨੇ, ਉਹ ਉਹ ਉਹਨਾਂ ਦਾ ਵੀ ਇਹੀ ਮਿਸ਼ਨ ਆ ਵੀ ਇਹ ਜਿਹੜਾ ਪਖੰਡਵਾਦ ਖਤਮ ਹੋਣਾ ਚਾਹੀਦਾ। ਤੇ ਬਾਬਾ ਸ਼ੌਕੀ ਸ਼ਾਹ ਜੀ, ਬਾਬਾ ਰਹਿਮਾਨ ਕਾਦਰੀ ਜੀ, ਇਹ ਸਾਰੇ ਧਨੌਲਾ ਮੰਡੀ ਦੇ ਸਾਡੇ ਪੱਤਰਕਾਰ ਨੇ, ਕੈਰੇ ਸਾਹਿਬ ਨੇ, ਉਹ ਸਾਰੇ ਮਤਲਬ ਇੱਕ ਟੀਮ ਬਣਾ ਕੇ ਵਰਕ ਕਰ ਰਹੇ ਆ। ਔਰ ਪਿੰਡਾਂ ਪਿੰਡਾਂ 'ਚ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਫਿਰੋਜ਼ਪੁਰ ਬੁਲਾਇਆ ਵੀ ਸਾਡੀ ਜਥੇਬੰਦੀ ਕਾਇਮ ਕੀਤੀ ਜਾਵੇ ਤੇ ਹਰ ਇੱਕ ਸਿੱਖ ਦੇ ਮੂੰਹ 'ਚੋਂ ਆਵਾਜ਼ ਹੋਊਗੀ ਤੇ ਪਖੰਡਵਾਦ ਖਤਮ ਹੋਊਗਾ ਜੀ।
ਸ਼ੁਕਰੀਆ ਸਮਾਂ ਦੇਣ ਲਈ।
ਧੰਨਵਾਦ।
ਤਾਂ।